ਵੀਡੀਓ ਆ ਗਈ ਹੈ ਤੁਹਾਡੇ ਅੱਗੇ ਆਪਣੇ ਆਪ ਤੇ ਹਾਲਾਤ ਵੀ ਕੋਈ ਤੁਹਾਡੇ ਤੇ ਇਦਾਂ ਦੇ ਚੱਲਦੇ ਪਏ ਆ ਕਿ ਕੋਈ ਨਾ ਕੋਈ ਸੀਤ ਐ ਸਹੀ ਫਸੀ ਹੋਈ ਜ਼ਿੰਦਗੀ ਜਿਹੜੀ ਤੁਹਾਨੂੰ ਪਰੇਸ਼ਾਨ ਕਰ ਰਹੀ ਐ ਬੜਾ ਅੰਦਰੋਂ ਦੁਖੀ ਕਰਦੀ ਪਈ ਐ ਤਾਂ ਦੇਖੋ ਜੀ ਕਬਰਾਨ ਦੀ ਕੋਈ ਲੋੜ ਨਹੀਂ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਫਿਕਰ ਕਰਨ ਦੀ ਕੋਈ ਲੋੜ ਨਹੀਂ ਕਿਉਂਕਿ ਪਰਮਾਤਮਾ ਨੇ ਨਾ ਬਹੁਤ ਚੰਗਾ ਕਰਾਣਾ ਤੁਹਾਨੂੰ ਹੁਣ ਇੰਨੀ ਗੱਲ ਨੂੰ ਨਾ ਘੱਟੋ-ਘੱਟ ਖੁਦ ਰਿਪੀਟ ਕਰੋ ਜਦੋਂ ਵੀ ਗੁਰੂ ਅੱਗੇ ਜਾਣਾ ਆਪਣੀ ਅੱਖਾਂ ਬੰਦ ਆ ਗੁਰੂ ਤੁਹਾਡੇ ਅੱਗੇ ਐ ਤੇ ਜਿਹੜਾ ਦਿਲ ਡਰਦਾ ਪਿਆ ਤੁਹਾਡਾ ਦਿਮਾਗ ਤੇ ਟੈਨਸ਼ਨਾਂ ਦਾ ਬੋਝ ਆ ਤੁਸੀਂ ਕੀ ਕਹਿਣਾ ਇਹਨਾਂ ਨੂੰ ਕਿ ਉਹ ਦੇਖ ਲੈ ਮੇਰੇ ਮਹਾਰਾਜ ਜੀ ਬੈਠੇ ਤੂੰ ਭਾਵੇਂ ਜਿੰਨਾ ਮਰਜ਼ੀ ਟੈਨਸ਼ਨ ਲਈ ਜਾ ਮੇਰੇ ਮਾਲਕ ਨੇ ਮੇਰਾ ਸਭ ਕੁਝ ਕਰਾਉਣਾ ਹੀ ਕਰਾਉਣਾ 네ਗੇਟਿਵ ਸੋਚ ਇੱਕ ਪਾਸੇ ਦੀ ਆਈ ਹੈ ਕੋਈ ਗੱਲ ਨਹੀਂ ਇਹਦੇ ਕੰਟਰੋਲ ਨਹੀਂ ਹੈਗਾ ਤੁਹਾਡਾ ਦੇਖੋ ਬੜੇ ਵੱਡੇ ਵੱਡੇ ਗਿਲਨਾ ਕਰ ਦਿੰਦੇ ਤੂੰ ਗਲਤ ਸੋਚਦਾ ਮੈਂ ਤੂੰ 네ਗੇਟਿਵ ਸੋਚਦਾ ਪਿਆ ਇਹਦੇ ਕੰਟਰੋਲ ਨਹੀਂ ਹੈਗਾ ਸਾਡਾ ਇਹ ਵੀ ਗੱਲ ਬੜੀ ਸੱਚੀ ਹੈ ਜਿਹਦੇ ਕੰਮ ਹਰ ਪਾਸੇ ਪੁੱਠੇ ਪੈਂਦੇ ਹੋਣ ਉਹਦਾ ਦਿਮਾਗ ਗਲਤ ਪਾਸੇ ਜਾਣੇ ਜਾਣ ਜੇ ਕੋਲ ਜਿੱਦੇ ਸਾਰੇ ਸ਼ਰੀਰ ਤੇ जख्म ਹੋਏ ਹੋਣ ਸਮਾਂ ਇਦਾਂ ਦਾ ਚੱਲਦਾ ਹੋਵੇ ਤੇ ਅਗਲੇ ਤੇ ਦਰਦ ਨਹੀਂ ਹੋਏਗੀ ਕਿਉਂ ਨਹੀਂ ਹੋਏਗੀ ਇਨਸਾਨ ਆਪਾਂ ਵੀ ਸਹੂਣ ਇਨਾਂ ਦਰਦਾਂ ਦੀ ਜਿਹੜੀ ਦਵਾਈ ਹੈ ਜਿਹੜੀ ਚੀਜ਼ ਹੈ ਜਿਹੜੀ ਸਾਨੂੰ ਅੰਦਰੋਂ ਠੀਕ ਕਰ ਸਕਦੀ ਹੈ ਉਹ ਹੈਗਾ ਕਿ ਵਿਸ਼ਵਾਸ ਕਰਨਾ ਆਪਣੇ ਮਾਲਕ ਤੇ ਭਰੋਸਾ ਰੱਖਣਾ ਜਿਹੜਾ ਭਰੋਸੇ ਦਾ ਘੋਟ ਤੁਸੀਂ ਰੋ ਹੀ ਪੀਣਾ ਨਾ ਕਿ ਸਵੇਰੇ ਉੱਠ ਕੇ ਆਪਣੇ ਦਿਲ ਨੂੰ ਆਪ ਹੀ ਹੌਸਲਾ ਦੇਣਾ ਯਾਰ ਕੁਝ ਨਹੀਂ ਹੁੰਦਾ ਨਾ ਡਰ ਦਿਲਾ ਇਨਾਂ ਮੇਰਾ ਰੱਬ ਮੇਰੇ ਨਾਲ ਬੈਠਾ ਕੋਈ ਗੱਲ ਨਹੀਂ ਕਰਵਾਣਗੇ ਸਾਰੇ ਕੰਮ ਕਿਉਂ ਨਹੀਂ ਕਰਵਾਣਗੇ ਬਾਬਾ ਜੀ ਸਾਡੇ ਕੰਮ ਰੋਣਾ ਆ ਰਿਹਾ ਆਪਣੇ ਆਪ ਨੂੰ ਆਪ ਹੀ ਚੁੱਪ ਕਰਾ ਗਏ ਕਿ ਨਹੀਂ ਯਾਰ ਰੋਣਾ ਨਹੀਂ ਮੇਰੇ ਬਾਬਾ ਜੀ ਨੇ ਮੇਰੇ ਲਈ ਬਹੁਤ ਵਧੀਆ ਸੋਚਿਆ ਕੋਈ ਗੱਲ ਨਹੀਂ ਆ ਜਿਹੜੇ ਸਾਲ ਨੂੰ ਸਾਲ ਆ ਓਖੇ ਆ ਇਹ ਜਿਹੜਾ ਸਮਾਂ ਓਖਾ ਚੱਲਦਾ ਵਾ ਕੋਈ ਗੱਲ ਨਹੀਂ ਮੇਰੇ ਮਾਲਕ ਤਾਂ ਬੈਠੇ ਨਾ ਮੇਰੇ ਲਈ ਮੇਰੇ ਗੁਰੂ ਨੇ ਮੇਰੀ ਬਾਹ ਫੜੀ ਹੋਈ ਆ ਮੇਰੇ ਗੁਰੂ ਮਹਾਰਾਜ ਜੀ ਨੇ ਮੇਰੇ ਸਾਰੇ ਕਾਰੇ ਪੂਰੇ ਕਰਾਣੇ ਆ ਮੈਨੂੰ ਪਿੱਛੇ ਨਹੀਂ ਛੁੱਟਦਾ ਮੇਰੇ ਮਾਲਕ ਨੇ ਦੁਨੀਆ ਤਾਂ ਮੈਨੂੰ ਪਿੱਛੇ ਕਰਦੀ ਰਹੀ ਹਰ ਥਾਂ ਤੇ ਪਰ ਮੇਰੇ ਗੁਰੂ ਨੇ ਤਾਂ ਮੈਨੂੰ ਗੱਲ ਨਾ ਲਾਇਆ ਨਾ ਤੁਸੀਂ ਆਪਣੇ ਆਪ ਨੂੰ ਖੋਦ ਹੀ ਪੋਜ਼ਿਟਿਵ ਕਰ ਲੈਣਾ ਦੇਖਣਾ ਤੁਹਾਨੂੰ ਕਿਸੇ ਦੀ ਲੋੜ ਨਹੀਂ ਜੀ ਤੁਸੀਂ ਖੋਦ ਹੀ ਬੜੇ ਮਜ਼ਬੂਤ ਹੋ ਤੁਹਾਡੇ ਅੰਦਰ ਹਿੰਮਤ ਕਿੰਨੀ ਤੁਸੀਂ ਇਹ ਦੇਖੋ ਜਿੱਥੇ ਤੁਹਾਨੂੰ ਦੁਨੀਆ ਨੇ ਸੋਚ ਲਿਆ ਸੀ ਕਿ ਇਹ ਬੰਦਾ ਕਦੇ ਉੱਠ ਕੇ ਖਲੋ ਨਹੀਂ ਸਕਦਾ ਹਾਰ ਚੁੱਕਾ ਹੈ ਕੁਝ ਨਹੀਂ ਕਰ ਸਕਦਾ ਤੁਸੀਂ ਉੱਥੇ ਵੀ ਤਾਂ ਕਰਕੇ ਦਿਖਾਇਆ ਨਾ ਸੋ ਮਾਲਕ ਆਪਣੇ ਦਾ ਨਾਮ ਲੈ ਕੇ ਅੱਗੇ ਵਧਦੇ ਰਹੋ ਕੋਈ ਗੱਲ ਨਹੀਂ ਇਹ ਹਵਾ ਦੇ ਰੁੱਖਾ ਹੀ ਜਿੱਦਾਂ ਦੇ ਮਰਜ਼ੀ ਹੋਣ ਤੁਸੀਂ ਆਪਣੇ ਅੱਗੇ ਵੱਧਦੇ ਰਹੋ ਮੈਂ ਕੰਨਾ ਸਮਾਂ ਕੀ ਹਾਲਾਤ ਕੀ ਘੜੀ ਕੀ ਹਰ ਇੱਕ ਚੀਜ਼ ਇੱਥੇ ਮਜਬੂਰ ਹੋ ਜਾਏਗੀ ਪਿੱਛੇ ਹੋਣ ਤੋਂ ਤੁਹਾਨੂੰ ਤੰਗ ਕਰਨਾ ਆਪਣੇ ਆਪ ਛੱਡ ਦੇਗਾ ਸਮਾਂ ਤੁਹਾਨੂੰ ਤੰਗ ਕਰਨਾ ਆਪਣੇ ਆਪ ਹਲਾ ਛੱਡ ਦੰਗੇ ਕੀ ਇਹ ਬੰਦਾ ਨਹੀਂ ਹੁਣ ਟੁੱਟ ਸਕਦਾ ਇਹ ਬੰਦਾ ਬਹੁਤ ਮਜ਼ਬੂਤ ਬਣ ਚੁੱਕਾ ਹੈ ਇਹਦੇ ਗੁਰੂ ਮਹਾਰਾਜ ਜੀ ਇਹਦੇ ਨਾਲ ਆ ਹਰਪਲੇ ਦੀ ਰਾਖੀ ਕਰਦੇ ਪਏ ਆ ਐਨੇ ਨਹੀਂ ਸਾਡੇ ਸਾਹਮਣੇ ਝੁਕਣਾ ਬਸ ਵੇਖਣਾ ਨਿਕਲ ਜਾਣਾ ਵੀ ਸਮਾਂ ਦੇਖੋ ਕਬਰਾਓ ਨਾ ਪਲੀਜ਼ ਟੈਨਸ਼ਨ ਨਾ ਲਓ ਜਿਆਦਾ ਸਭ ਵਧੀਆ ਆਏਗਾ